ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ sidhu vlogs 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਇਹ ਦਿਨ ਹੈਗਾ ਵੀਰਵਾਰ ਦਾ। ਇਹ 9:30, 10 ਵਜੇ ਦਾ ਟਾਈਮ ਹੈਗਾ। ਆਪਣੇ ਇੱਥੇ ਟੂਟੀ ਆ ਕੇ ਬਾਗੀ ਸੀਗੀ, ਬਾਕੀ ਕੰਮ ਆਪਾਂ ਸਾਰਾ ਨਿਬੇੜ ਲਿਆ ਸੀ। ਫਰਸ਼ ਫੁਰਸ਼ ਆਪਣਾ ਧੋ ਰੱਖਿਆ ਸੀਗਾ। ਮੈਂ ਨਾ ਇੱਥੇ ਆਪਦੇ ਬੂਟ ਜੇ ਧੋਣ ਲੱਗਦੀ ਸੀਗੀ, ਫਿਰ ਮੈਨੂੰ ਨਾ ਜਦੋਂ ਮੈਂ ਆਪਦੇ ਬੂਟ ਚੱਕੇ, ਜਿੱਥੇ ਆਪਾਂ ਜੁੱਤੀਆਂ ਜੋੜੇ ਜੇ ਰੱਖਦੇ ਹੁੰਦੇ ਆ, ਇੱਕ ਤਾਂ ਮੈਨੂੰ ਜੋਤ ਦੇ ਬੂਟ ਮਿਲ ਗਏ ਸਕੂਲ ਵਾਲੇ ਪੁਰਾਣੇ, ਇਹ ਹੁਣ ਦੂਸਰੇ ਪਾ ਕੇ ਜਾਣ ਲੱਗੇ ਕੱਪੜੇ ਜਿਹੇ ਦੇ ਆ, ਇਹ ਥੋੜ੍ਹੇ ਜਿਹੇ ਪਤਲੇ ਸੀਗੇ, ਫਿਰ ਹੁਣ ਠੰਡ ਕਰਕੇ ਹਟ ਗਿਆ ਪਾਉਣੋਂ। ਅਤੇ ਇੱਕ ਮੇਰੇ ਆਪ ਦੇ ਬੂਟ ਸੀਗੇ ਅਤੇ ਕੁਛ ਚੱਪਲਾਂ ਸੀਗੀਆਂ ਦੋ ਤਿੰਨ ਜੋੜੇ। ਫਿਰ ਇੱਕ ਇਹਦੇ ਡੈਡੀ ਦੇ ਬੂਟ ਪਏ ਸੀਗੇ, ਇੱਕ ਮੇਰੇ ਨਵੇਂ। ਫਿਰ ਮੈਂ ਜਿਹੜੇ ਜਿਹੜੇ ਹੈਗੇ ਸੀ ਧੋਣ ਵਾਲੇ ਸਾਰੇ ਇਕੱਠੇ ਕਰ ਲਏ। ਮੈਂ ਕਿਹਾ ਚੱਲ ਸਰਫ ਤਾਂ ਪਾਉਂਗੀ ਮੈਂ, ਜਦੋਂ ਆਪਾਂ ਲਾ ਕੇ ਰੱਖ ਦਿੰਦੇ ਹਾਂ ਫਿਰ ਮਿੱਟੀ ਜਿਹੀ ਲੱਗੀ ਹੁੰਦੀ ਹੈਗੀ, ਫਿਰ ਜਿੱਥੇ ਰੱਖਦੇ ਹਾਂ ਆਪਾਂ ਅੰਦਰ ਉੱਥੇ ਹੀ ਫਿਰ ਮਿੱਟੀ ਜਿਹੀ ਲੱਗ ਜਾਂਦੀ ਹੈ। ਇਹਦਾ ਹਜੇ ਮੈਂ ਥੋੜ੍ਹੀ ਇਕੱਠੇ ਕਰੇ ਸੀਗੇ ਬਸ, ਜਿਹੜੇ ਆਪਾਂ ਪਾਉਂਦੇ ਹਾਂ, ਜਿਹੜੇ ਜਮੀ ਘੱਟ ਪਾਉਂਦੇ ਆ ਉਹ ਰੱਖੇ ਹੁੰਦੇ ਨੇ ਸਾਡੇ ਅਲਮਾਰੀ ਦੇ ਹੇਠਾਂ ਰੱਖਣਾ ਜਿਹਾ ਬਣਿਆ ਹੋਇਆ ਹੈਗਾ ਜੁੱਤੀਆਂ ਵਾਲਾ, ਉਹ 'ਚ ਰੱਖੇ ਹੁੰਦੇ ਨੇ। ਦੇਖਣੇ ਹੋਣ ਜੋੜੀਏ ਜੁੱਤੀਆਂ ਜੋੜੇ ਤਾਂ ਬਹੁਤ ਜ਼ਿਆਦਾ ਨੇਗੇ, ਮੈਨੂੰ ਲੱਗਦਾ ਸਭ ਦੇ ਹੀ ਇੰਨੇ ਹੁੰਦੇ ਹੋਣਗੇ, ਪਤਾ ਨਹੀਂ ਸਾਡੇ ਹੀ ਬਾਹਲੇ ਨੇਗੇ। ਲਿਆਉਣੋਂ ਫੇਰ ਵੀ ਨਹੀਂ ਹਟਦੇ ਹੈਗੇ, ਬਸ ਜਦੋਂ ਕੋਈ ਐਂ ਲੱਗਦਾ ਨਾ ਵੀ ਇਹ ਚੀਜ਼ ਲਿਆਉਣ ਵਾਲੀ ਆ ਫੇਰ ਲੈ ਆਉਂਦੇ ਹਾਂ। ਜਦੋਂ ਕਿਤੇ ਇਕੱਠੇ ਸਾਰੇ ਕਰਕੇ ਦੇਖਦੇ ਉਦੋਂ ਐਂ ਲੱਗਦਾ ਵੀ ਬਾਹਲੇ ਛਿੱਤਰ ਨੇਗੇ ਆਪਣੇ ਘਰੇ ਤਾਂ। ਅਤੇ ਜਦੋਂ ਕਿਤੇ ਜਾਂਦੇ ਆਉਂਦੇ ਹਾਂ ਉਦੋਂ ਫਿਰ ਐਂ ਲੱਗੂ ਵੀ ਪਾਉਣ ਨੂੰ ਕੁਛ ਹੈ ਨਹੀਂ, ਨਾਲੇ ਕਿੰਨੇ ਪਏ ਨੇਗੇ। ਬਸ ਇਹੀ ਹਾਲ ਹੁੰਦਾ ਕੱਪੜਿਆਂ ਦਾ ਵੀ ਅਤੇ ਜੋੜਿਆਂ ਦਾ ਵੀ। ਕੱਪੜੇ ਵੀ ਆਪਾਂ ਨੂੰ ਐਂ ਲੱਗਦਾ ਹੁੰਦਾ ਗਾ ਵੀ ਕਿੰਨੇ ਸੂਟ ਨੇ, ਜਦੋਂ ਕਿਤੇ ਜਾਣਾ ਆਉਣਾ ਹੁੰਦਾ ਉਦੋਂ ਐਂ ਲੱਗੂ ਵੀ ਹੈ ਹੀ ਨਹੀਂ ਕੋਈ, ਕਿਹੜਾ ਪਾਈਏ। ਬਸ ਇਹੀ ਕੰਮ ਜੋੜਿਆਂ ਦਾ।
ਇੱਥੇ ਮੈਨੂੰ ਹਰਮਨ ਵੀ ਕਹੀ ਜਾਂਦੀ ਸੀ ਅਤੇ ਡੈਡੀ ਵੀ ਕਹਿੰਦੇ, ਜਦੋਂ ਕਿਤੇ ਜਾਣਾ ਆਉਣਾ ਹੁੰਦਾ, ਵਿਆਹ ਸ਼ਾਦੀ ਆ ਜਾਂਦੀ, ਕਹਿ ਦਿੰਦੇ ਆਹ ਚੀਜ਼ ਲਿਆਉਣੀ ਆ, ਆਹ ਲਿਆਉਣੀ ਆ, ਵੀ ਇੰਨੀਆਂ ਨਿਕਲਦੀਆਂ ਨੇ ਜਦੋਂ ਕੱਢਦੇ ਆ ਅੰਦਰੋਂ, ਛਿੱਤਰ ਇੰਨੇ ਪਏ ਨੇਗੇ। ਬਸ ਲਿਆਂਦੇ ਬਿਨਾਂ ਵੀ ਨਹੀਂ ਸਰਦਾ। ਜਦੋਂ ਕੋਈ ਚੀਜ਼ ਬਾਹਲੀ ਪੁਰਾਣੀ ਜਿਹੀ ਹੋ ਜਾਂਦੀ ਹੈ, ਫਿਰ ਆਪਾਂ ਨੂੰ ਹੋਰ ਲਿਆਉਣੇ ਪੈਂਦੇ ਨੇ। ਜਦੋਂ ਕੋਈ ਵਿਆਹ ਸ਼ਾਦੀ ਆ ਜਾਂਦੀ ਹੈ, ਫਿਰ ਤਾਂ ਜ਼ਰੂਰ ਲਿਆਉਣੇ ਪੈਂਦੇ ਆ। ਬਹੁਤ ਛਿੱਤਰ ਨੇਗੇ ਸਾਡੇ ਤਾਂ। ਜਦੋਂ ਕਿਤੇ ਘਰ ਦੀ ਸਾਫ਼ ਸਫਾਈ ਕਰਦੇ ਉਦੋਂ ਵੀ ਕਿੰਨਾ ਢੇਰ ਲੱਗ ਜਾਂਦਾ। ਵਿੱਚ ਤਾਂ ਜਿਹੜਾ ਕੋਈ ਜ਼ਿਆਦਾ ਬੇਕਾਰ ਹੁੰਦਾ, ਆਪਾਂ ਸਿੱਟ ਵੀ ਦਿੰਦੇ ਆਂਗੇ, ਪਰ ਕੋਈ ਫਿਰ ਸਾਰੇ ਰੱਖਣ ਵਾਲੇ ਵੀ ਹੁੰਦੇ ਨੇ ਵਿੱਚ। ਫਿਰ ਐਂ ਹੁੰਦਾ ਵੀ ਇਹਦੇ ਬਿਨਾਂ ਵੀ ਨਹੀਂ ਸਰਦਾ, ਇਹਦੇ ਬਿਨਾਂ ਵੀ ਨਹੀਂ ਸਰਦਾ। ਕਿੰਨੀ ਕਿੰਨੀ ਮਿੱਟੀ ਨਿਕਲੀ ਸੀਗੀ ਹੇਠੋਂ। ਇਹ ਸਾਡੇ ਜ਼ਿਆਦਾ ਪਾਉਣ ਵਾਲੇ ਜੋੜੇ ਸੀਗੇ ਸਾਰੇ, ਜਿਹੜੇ ਆਪਾਂ ਆਮ ਮੰਡੀ ਮੁੰਡੀ ਜਾਂ ਬਾਹਰ ਅੰਦਰ ਜਾਂਦੇ ਪਾਉਣੇ ਆਗੇ। ਅਤੇ ਫਿਰ ਮੈਂ ਸਾਰੀ ਧੋਤੇ ਸੀਗੇ। ਹਰਮਨ ਹੱਸੀ ਜਾਂਦੀ ਸੀਗੀ ਇੱਧਰ ਪਿੱਛੇ, ਉਹ ਨਾ ਫਿਰਦੀ ਸੀਗੀ ਕੈਮਰੇ ਦੇ ਇੱਧਰ, ਮੰਜਾ ਡਾਹ ਰੱਖਿਆ ਸੀ ਇਹਨਾਂ ਨੇ। ਕਹਿੰਦੀ ਮੰਮੀ ਨੇ ਤਾਂ ਅੱਜ ਕੱਢ ਤੇ ਵੱਟ ਜੋੜਿਆਂ ਦੇ। ਕੁਛ ਮੈਨੂੰ ਐ ਲਾਲਚ ਹੋ ਗਿਆ, ਪਾਣੀ ਪਿਆ ਸੀਗਾ ਗਰਮ, ਠੰਡੇ ਪਾਣੀ 'ਚ ਤਾਂ ਹੱਥ ਦੇਣ ਨੂੰ ਜੀਅ ਨਹੀਂ ਕਰਦਾ ਹੈਗਾ। ਚੱਲ ਪਾਣੀ ਵਾਧੂ ਹੀ ਪਿਆ ਹੈਗਾ। ਹਰਮਨ ਨੇ ਨਾ ਅੰਦਰੋਂ ਬੈੱਡਾਂ ਦੀਆਂ ਢੂਆਂ ਜਿਹੀਆਂ ਆਪਣੀਆਂ ਸਾਫ਼ ਕਰੀਆਂ ਸੀਗੀਆਂ। ਹਰਮਨ ਦਾ ਸਮਾਨ ਰੱਖਿਆ ਹੁੰਦਾ ਇੱਕ ਢੂਹ 'ਚ, ਉਹ 'ਚੋਂ ਫਿਰ ਇਹਨੇ ਕੱਢਿਆ ਸੀਗਾ ਆਪਦਾ ਪੁਰਾਣੇ ਧਰਾਣੇ ਕਾਪੀਆਂ ਕਿਤਾਬਾਂ, ਗੱਤੇ ਕੁੱਤੇ, ਜਿਹੜਾ ਇਹ ਬਣਾਉਂਦੀ ਰਹਿੰਦੀ ਹੈਗੀ ਸਮਾਨ ਆਪਦਾ, ਉਹ 'ਚੋਂ ਕੱਟ ਵੱਢ ਕਰਕੇ ਜਿਹੜਾ ਫਿਰ ਇਹ ਉੱਥੇ ਹੀ ਰੱਖ ਦਿੰਦੀ ਹੈ। ਇੱਕ ਵਾਰੀ ਫਿਰ ਇਹਨੇ ਜਿੱਦੇ ਸਫਾਈ ਕਰਦੀ ਹੈ ਨਾ, ਉੱਦੇ ਕੱਢਦੀ ਹੈਗੀ। ਇਹਨੇ ਬੱਠਲ ਭਰਿਆ ਪਿਆ ਸੀਗਾ, ਮੈਂ ਕੁਛ ਲਾ ਤੇ ਸੀਗੇ ਗੀਜ਼ਰ 'ਚ, ਤਾਂ ਕਰਕੇ ਪਾਣੀ ਬਾਹਲਾ ਗਰਮ ਹੋ ਗਿਆ, ਗੱਤੇ ਕੁੱਤੇ ਜੇ। ਇਹ ਹਜੇ ਇੱਕ ਬੱਠਲ ਭਰਿਆ ਪਿਆ ਹੈਗਾ। ਇਹ ਮੈਂ ਬਾਅਦ 'ਚ ਫਿਰ ਇਹਦੇ ਨਾਲ ਪਾਣੀ ਗਰਮ ਕਰ ਲਿਆ ਸੀਗਾ ਸਾਡੇ ਨਹਾਉਣ ਵਾਸਤੇ। ਮੈਂ ਆਪਦੇ ਵੀ ਲਾ ਲਏ ਫਿਰ ਪੈਰਾਂ ਵਾਲੇ ਵੀ, ਚੱਲ ਇਹ ਵੀ ਧੋ ਦਿਆਂ ਹੁਣ। ਵੈਸੇ ਉਹ ਤਾਂ ਮੇਰੇ ਰਬੜ ਦੇ ਨੇ, ਹਰ ਟਾਈਮ ਮੈਂ ਘਰੇ ਪਾਉਣੀ ਹੈਗੀ। ਅਤੇ ਫਿਰ ਰਬੜ ਦੇ ਠੀਕ ਆਉਂਦੇ ਨੇ ਵਧੀਆ ਗੋਹੇ 'ਚ ਹੈ ਨਾ, ਜਦੋਂ ਫਰਸ਼ ਫੁਰਸ਼ ਧੋਂਦੇ ਮੱਝਾਂ ਜਾਂ ਮੱਝਾਂ ਨਵਾਉਂਦੇ ਹਾਂ, ਕੱਪੜੇ ਦੇ ਫਿਰ ਭਿੱਜ ਜਾਂਦੇ ਨੇਗੇ, ਫਿਰ ਸੁੱਕਦੇ ਨਹੀਂ, ਠੰਡ ਲੱਗਦੀ ਹੈ। ਰਬੜ ਦੀ ਪਾਉਂਦੀ ਹੁੰਦੀ ਹਾਂ ਘਰੇ ਤਾਂ ਮੈਂ ਜ਼ਿਆਦਾ, ਅਤੇ ਉਹ ਤਾਂ ਰੋਜ਼ ਹੀ ਧੋ ਦਿੰਦੀ ਹਾਂ ਮੈਂ। ਅੱਜ ਵੀ ਮੇਰੇ ਪਾਏ ਹੋਏ ਸੀਗੇ, ਫਿਰ ਮੈਂ ਲਾਹ ਕੇ ਨਾਲ ਹੀ ਧੋਤੇ। ਉਹ ਤਾਂ ਮੈਂ ਜਦੋਂ ਧੁੱਪ ਚੜ੍ਹੀ ਤੋਂ ਲਾਹੁੰਦੀ ਹੈਗੀ, ਉਦੋਂ ਰੋਜ਼ ਹੀ ਧੋ ਕੇ ਰੱਖ ਦਿੰਦੀ ਹੁੰਦੀ ਹਾਂ, ਸ਼ਾਮ ਨੂੰ ਫੇਰ ਪਾ ਲੈਂਦੀ ਹਾਂ।
ਰਬੜ ਦੇ ਬੂਟਾਂ ਦੀ ਤਾਂ ਬਹੁਤ ਮੌਜ ਹੈਗੀ, ਕਦੋਂ ਮਰਜ਼ੀ ਧੋ ਕੇ ਪਾ ਲਈਏ। ਕੱਪੜੇ ਦੇ ਘਰੇ ਨਹੀਂ ਠੀਕ ਆਉਂਦੇ, ਜਿਹਨੇ ਪਾਣੀ ਧਾਣੀ ਦਾ ਕੰਮ ਕਰਨਾ ਹੈਗਾ। ਇੱਥੇ ਮੈਨੂੰ ਹਰਮਨ ਵੀ ਕਹੀ ਜਾਂਦੀ ਸੀ, ਦੁਬਾਰੇ ਫੇਰ ਇੱਥੇ ਮਿੱਟੀ ਜਿਹੀ ਉਹ ਕਰਤੀ ਤੇ ਦੁਬਾਰੇ ਪਾਣੀ ਡੋਲ੍ਹਣਾ ਪਊਗਾ ਮੈਨੂੰ। ਫਿਰ ਥੋੜ੍ਹਾ ਜਿਹਾ ਫਰਸ਼ ਅਸੀਂ ਨਾ ਦੁਬਾਰੇ ਟੂਟੀ ਚਲਾ ਕੇ ਧੋਤਾ ਸੀਗਾ ਸਾਰਾ। ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ। ਇਹ ਸ਼ਾਮ ਦਾ 3 ਕੁ ਵਜੇ ਦਾ ਟਾਈਮ ਆ। ਮੱਝਾਂ ਆਪਾਂ ਬੰਨ੍ਹਤੀਆਂ ਸੀਗੀਆਂ। ਇਹ ਆਈ ਹੋਈ ਹੈਗੀ ਮੇਰੀ ਬੀਬੀ ਪਿੰਡ ਵਾਲੀ। ਇਹ ਅੱਜ ਹੀ ਆਈ ਸੀਗੀ, ਅੱਜ ਹੀ ਮੈਂ ਇਹਨੂੰ ਕੰਮ ਲਾ ਲਿਆ। ਇਹ ਨਾ ਆਪਣੇ ਗੰਢੇ ਸਮਾਰਨ ਵਾਲੇ ਪਏ ਸੀਗੇ ਕਿੰਨੇ ਦਿਨਾਂ ਦੇ। ਮੈਂ ਬਸ ਐਂ ਕਰੀ ਜਾਂਦੀ ਸੀਗੀ, ਟਾਈਮ ਹੀ ਨਹੀਂ ਲੱਗਦਾ ਸੀ ਮੇਰਾ। ਕੰਮ ਨਿਬੇੜ ਕੇ ਮੈਨੂੰ ਐ ਹੋ ਜਾਂਦਾ ਵੀ ਚੱਲ ਘੰਟਾ ਆਰਾਮਦਾਰੀ ਕਰ ਲਈਏ। ਤੇ ਛਾਂ ਆ ਗਈ ਸੀ ਵਿਹੜੇ ਚੋਂ ਤਾਂ, ਮੰਜਾ ਆਪਣਾ ਧੁੱਪੇ ਡਾਹਿਆ ਹੋਇਆ ਗਾ। ਬਸ ਇੰਨੇ ਕੁ ਥਾਂ 'ਚ ਹੀ ਧੁੱਪ ਰਹਿ ਜਾਂਦੀ ਆਪਣੇ 3 ਕੁ ਵਜੇ ਤਾਂ। ਤੇ ਇਹ ਗੰਢੇ ਨਾ ਸਾਰੀ ਭੂਕਾਂ ਕੱਢ ਗਏ ਆਪਣੇ ਗੰਢੇ। ਗੰਢੇ ਐਤਕੀ ਘਰ ਦੇ ਸੀਗੇ, ਹੋ ਗਏ ਸੀਗੇ ਆਪਣੇ 2-2.5 ਮਣ ਗੰਢੇ। ਬਹੁਤ ਗੰਢੇ ਖਾ ਲਏ ਅਸੀਂ ਤੇ ਥੋੜ੍ਹੇ ਰਹਿ ਗਏ। ਚੱਲ ਆਪਣਾ ਲੰਘ ਜੂਗਾ ਹਜੇ ਵੀ 2-3 ਮਹੀਨੇ ਗੰਢਿਆਂ ਨਾਲ। ਤੇ ਨਾ ਭੂਕਾਂ ਕੱਢ ਗਏ ਗੰਢੇ ਸਾਰੀ, ਪਤਾ ਨਹੀਂ ਵੀ ਕੀ ਹੋ ਗਿਆ। ਮੈਂ ਪਹਿਲਾਂ ਕਹੀ ਜਾਂਦੀ ਸੀ ਮੇਰੀ ਬੀਬੀ ਨੂੰ ਵੀ ਜਿਹੜੇ ਵੇਚਣ ਵਾਲੇ ਆਉਂਦੇ ਨੇ, ਉਹ ਪਤਾ ਨਹੀਂ ਕਿਵੇਂ ਰੱਖਦੇ ਨੇ ਗੰਢੇ, ਵੀ ਆਪਣੇ ਤਾਂ ਐਂ ਹੋ ਜਾਂਦੇ ਨੇ ਘਰੇ ਤਾਂ। ਤੇ ਇਹਦੇ ਵਿੱਚੋਂ ਕੁਛ ਤਾਂ ਜਮੀ ਥੋਥੇ ਹੋ ਗਏ, ਕੱਲੀਆਂ ਇਹ ਆਹ ਬਣ ਗਈਆਂ, ਨਰੜਾ ਜਿਹਾ ਹੀ ਬਣ ਗਿਆ ਵਿੱਚ। ਤੇ ਅੱਧੇ ਹਜੇ ਵਿੱਚੋਂ ਵਧੀਆ ਪਏ ਸੀਗੇ। ਥਾਲ ਸਾਰਾ ਗੰਢਿਆਂ ਦਾ ਨਿਕਲ ਗਿਆ ਸੀ ਵਿੱਚੋਂ। ਮੈਂ ਗੱਲਾਂ ਜਿਹੀਆਂ ਚਲਾ ਲਈਆਂ ਬੀਬੀ ਕੋਲ, ਫਿਰ ਗੰਢੇ ਵੀ ਉਹ ਕਰਨ ਵਾਲੇ ਪਏ ਨੇ। ਬੀਬੀ ਕਹਿੰਦੀ ਚੱਲ ਮੈਨੂੰ ਫੜਾ ਦੇ, ਵੀ ਮੈਂ ਬੈਠੀ ਬੈਠੀ ਮੈਂ ਸਮਾਰ ਦਿੰਦੀ ਹਾਂ। ਤੇ ਫਿਰ ਉਹਨੂੰ ਐਂ ਸੀਗਾ ਵੀ ਪਤਾ ਨਹੀਂ ਭੂਕਾਂ ਵਾਲੇ ਕੱਢਣੇ ਨੇ, ਵੀ ਜਿਹੜੇ ਭੂਕਾਂ ਜਿਹੀਆਂ ਕੱਢ ਗਏ। ਫਿਰ ਉਹ ਕਹਿੰਦੀ ਤਾਂ ਸਾਰੀ ਭੂਕਾਂ ਕੱਢ ਗਏ। ਮੈਂ ਕਿਹਾ ਵੀ ਹੁਣ ਸਾਰੇ ਤਾਂ ਵੀ ਉਹ ਨਹੀਂ ਕਰੇ ਜਾਂਦੇ, ਵੀ ਤੂੰ ਜਿਹੜੇ ਵਿੱਚੋਂ ਬਾਹਲੇ ਥੋਥੇ ਜਿਹੇ ਹੋ ਗਏ ਉਹ ਕੱਢ ਦੇ। ਤੇ ਫਿਰ ਜ਼ਿਆਦਾ ਥੋਥੇ ਥੋਥੇ ਜਿਹੇ ਅਸੀਂ ਕੱਢਤੇ ਸੀਗੇ। ਕੁਛ ਆਪਣੇ ਜਾਲੀ ਜਿਹੀ 'ਚ ਪਾਏ ਹੋਏ ਸੀ ਮੈਂ ਜ਼ਿਆਦਾ ਬਰੀਕ, ਜਦੋਂ ਆਪਾਂ ਪਹਿਲਾਂ ਸਮਾਰੇ ਸੀਗੇ ਉਦੋਂ ਇਹ ਜਿਹੜੇ ਜ਼ਿਆਦਾ ਛੋਟੇ ਸੀ ਉਹ ਜਾਲੀ 'ਚ ਪਾਤੇ। ਜਾਲੀ 'ਚੋਂ ਬਸ ਵਰਤੇ ਨਹੀਂ, ਵਰਤੀ ਮੈਂ ਟੋਕਰੇ ਵਾਲੀ ਜਾਂਦੀ ਸੀਗੀ। ਉਦੋਂ ਐਂ ਹੋ ਜਾਂਦਾ ਵੀ ਚੱਲ ਕਾਹਲ ਜਿਹੀ ਹੁੰਦੀ ਆਪਾਂ ਨੂੰ, ਵੀ ਵੱਡਾ ਗੰਢਾ ਹੀ ਚੀਰ ਲਈਏ, ਛੋਟੇ ਨੂੰ ਹੱਥ ਹੀ ਨਹੀਂ ਪੈਂਦਾ।
ਇਹ ਹਰਮਨ ਗਈ ਸੀਗੀ ਦੁਕਾਨ ਤੇ, ਲਈ ਸੀਗੀ ਉੱਥੋਂ ਮਟਰ ਜੀ, ਲੂਣ ਵਾਲੇ ਮਟਰ ਦੀਆਂ ਪੁੜੀਆਂ ਜੀ, ਉਹਨੇ ਮੈਨੂੰ ਦੇਤੀ ਇੱਕ। ਇੱਥੇ ਜੋਤ ਵੀ ਆ ਗਿਆ ਸੀਗਾ ਸਕੂਲੋਂ। ਕਿੱਟ ਵੀ ਨਹੀਂ ਲਾਉਂਦਾ ਹੁੰਦਾ ਇਹ, ਹੀ ਲੇਟ ਜਾਂਦਾ। ਸਕੂਲ ਦੀਆਂ ਗੱਲਾਂ ਦੱਸਦਾ ਸੀ ਆ ਕੇ। ਸਾਨੂੰ ਅੱਜ ਐਂ ਹੋਇਆ, ਸਾਡਾ ਐਂ ਟੈਸਟ ਹੋਇਆ, ਮੇਰਾ ਐਂ ਹੋਇਆ, ਸਾਰੀਆਂ ਗੱਲਾਂ ਦੱਸਦਾ ਹੁੰਦਾ ਇਹ। ਹਰਮਨ ਕਹੀ ਜਾਂਦੀ ਸੀ ਕੈਮਰਾ ਲੱਗਿਆ ਹੋਇਆ ਜੋ ਤਾਂ। ਗੱਲਾਂ ਬਹੁਤ ਭੈੜੀਆਂ ਕਰਦਾ ਇਹ, ਸਕੂਲੋਂ ਆ ਕੇ ਹਾਸੀ ਕਢਾ ਦਿੰਦਾ। ਕਹਿੰਦਾ ਮੈਂ ਤਾਂ ਸਿੱਧਾ ਹੀ ਚੱਲਦਾ, ਮੈਂ ਤਾਂ ਐਂ ਕਹਿ ਦਿੰਦਾ ਹੁੰਦਾ, ਮੈਂ ਤਾਂ ਐਂ ਕਹਿ ਦਿੰਦਾ ਹੁੰਦਾ। ਬੀਬੀ ਨੂੰ ਗੱਲਾਂ ਸੁਣਾਉਂਦਾ ਸੀ। ਨਹੀਂ, ਚਾਹ ਵੀ ਪੀਣ ਪੀਣ ਨੂੰ ਫੜੀ ਬੈਠਾ, ਪਰ ਕਿੱਟ ਨਹੀਂ ਲਾਹੀ ਹਜੇ। ਚਾਹ ਇਹਨੂੰ ਹਰਮਨ ਨੇ ਲਿਆਤੀ ਸੀਗੀ। ਗੰਢੇ ਵੀ ਆਪਣੇ ਸਾਰੇ ਸਾਫ਼ ਹੋ ਗਏ ਸੀਗੇ। ਤੇ ਬਸ ਮੈਂ ਜਿਹੜੇ ਥੋਥੇ ਜਿਹੇ ਕੱਢੇ ਸੀਗੇ ਬੀਬੀ ਨੇ, ਉਹ ਸਾਰੇ ਇਕੱਠੇ ਕਰਤੇ ਸੀਗੇ। ਐਂ ਕਰਦਾ ਹੁੰਦਾ ਇਹ, ਜਰਾਬਾਂ ਕਿਤੇ ਸਿੱਟਦਾ, ਬੂਟ ਕਿਤੇ ਸਿੱਟਦਾ ਹੁੰਦਾ ਆ ਕੇ। ਕਿੱਟ ਵੀ ਮੈਂ ਚੱਕਦੀ ਹਾਂ ਮੰਜੇ ਤੋਂ, ਪਟਕਾ ਲਾ ਕੇ ਸਿੱਟ ਦੂ, ਕਿੱਟ ਸਿੱਟ ਦੂ, ਵਰਦੀ, ਸਾਰਾ ਕੁਝ ਖੰਡਿਆਉਣ ਜਿਹੇ ਦਾ ਸੁਭਾਅ ਹੈਗਾ ਇਹਨੂੰ, ਐ ਨਹੀਂ ਵੀ ਚੀਜ਼ ਇਕੱਠੀ ਕਰਕੇ ਧਰੂਗਾ। ਇਹਦੇ ਮਗਰ ਮਗਰ ਫਿਰਨਾ ਪੈਂਦਾ ਮੈਨੂੰ ਜਦੋਂ ਸਕੂਲੋਂ ਆ ਜਾਂਦਾ, ਸਾਰਾ ਕੁਝ ਸਾਂਭਣਾ ਪੈਂਦਾ ਇਹਦਾ ਚੱਕ ਕੇ। ਇਹ ਕੁਛ ਜਾਲੀ 'ਚ ਹੀ ਪਾਤੇ ਸੀਗੇ, ਫਿਰ ਇੱਕ ਜਾਲੀ ਜਿਹੀ ਭਰਾ ਲਈ ਸੀਗੀ ਬੀਬੀ ਤੋਂ ਮੈਂ। ਮੈਂ ਚੱਲ ਇੱਕ 'ਚ ਪਾ ਦੇਨੇ ਵੀ ਉੱਪਰੋਂ ਮੈਂ ਚੱਕ ਕੇ ਵਰਤ ਲੂੰ। ਇਸ ਤੋਂ ਬਾਅਦ ਇੱਥੇ ਲੱਗ ਗਏ ਸੀ ਅਸੀਂ ਚਾਹ ਪੀਣ, ਤੇ ਨਾਲੇ ਮੈਂ ਚੀਰਦੀ ਸੀਗੀ ਇੱਥੇ ਸਬਜ਼ੀ। ਬਸ ਬੀਬੀ ਨਾਲ ਗੱਲਾਂ ਹੀ ਚੱਲੀ ਜਾਂਦੀਆਂ ਸੀਗੀਆਂ ਮੇਰੀਆਂ। ਮਾਂ ਕੋਲੇ ਤਾਂ ਹਨਾ ਬੈਠ ਕੇ ਢਿੱਡ ਹੀ ਨਹੀਂ ਭਰਦਾ ਹੁੰਦਾ। ਕੁਛ ਆਪ ਸੁਣਾਉਂਦੇ ਆ, ਕੁਛ ਸੁਣਦੇ ਆ। ਪਿੰਡ ਦੀਆਂ ਗੱਲਾਂ ਸੁਣਾਈ ਜਾਂਦੀ ਸੀਗੀ ਮੈਨੂੰ ਆਂਢ ਗੁਆਂਢ ਦੀਆਂ ਜਾਂ ਹੋਰ ਸਾਰੀਆਂ ਬੀਬੀ।
ਇੱਥੇ ਬੀਬੀ ਕੋਈ ਗੱਲ ਦੱਸਦੀ ਸੀਗੀ ਮੈਨੂੰ। ਬੀਬੀ ਨੂੰ ਵਿਚਾਰੀ ਨੂੰ ਇੰਨਾ ਪਤਾ ਨਹੀਂ ਸੀਗਾ ਵੀ ਕੈਮਰਾ ਲਾ ਰੱਖਿਆ ਇਹਨਾਂ ਨੇ। ਮੈਂ ਕਦੇ ਬੰਦ ਕਰ ਦਿੰਦੀ ਸੀ ਵਿੱਚ ਦੀ, ਕਦੇ ਲਾ ਲੈਂਦੀ ਸੀ। ਉਹਨੂੰ ਐ ਨਹੀਂ ਪਤਾ ਸੀ ਵੀ ਇਹ ਵੀਡੀਓ 'ਚ ਵੀ ਕੈਮਰਾ ਚੱਲੀ ਜਾਂਦਾ ਗਾ। ਉਹ ਕੋਈ ਗੱਲ ਦੱਸਦੀ ਸੀਗੀ ਮੈਨੂੰ। ਸਬਜ਼ੀ ਬਣਾਈ ਸੀਗੀ ਆਪਾਂ ਗਾਜਰਾਂ ਦੀ ਅੱਜ। ਮੈਂ ਲੱਗੀ ਸੀ ਗਾਜਰਾਂ ਚੀਰਨ। ਗਾਜਰਾਂ ਦੀ ਸਬਜ਼ੀ ਬਣਾਈ ਸੀਗੀ ਅੱਜ ਆਪਾਂ ਸੁੱਕੀ ਜਮੈਣ ਪਾ ਕੇ। ਸੁੱਕੀ ਸਬਜ਼ੀ ਅੱਜ ਗਾਜਰਾਂ ਦੀ ਪਹਿਲੇ ਦਿਨ ਬਣਾਈ ਸੀ ਮੈਂ। ਇਹ ਤੋਂ ਪਹਿਲਾਂ ਆਪਾਂ ਆਲੂ ਪਾ ਕੇ ਤਰੀ ਵਾਲੀ ਬਣਾਉਂਦੇ ਰਹੇ ਹਾਂ। ਹੁਣ ਗਾਜਰਾਂ ਬਹੁਤ ਸੋਹਣੀਆਂ ਆਉਣ ਲੱਗ ਗਈਆਂ, ਵੱਡੀਆਂ ਵੱਡੀਆਂ ਲਾਲ ਲਾਲ ਗਾਜਰਾਂ ਸੀਗੀਆਂ। ਚਲੋ ਜੀ, ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਫੁੱਲ ਵਾਚ ਕਰਿਆ ਕਰੋ ਜੀ ਆਪਣੀ ਵੀਡੀਓ ਨੂੰ। ਐਂਡ ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਬੀਬੀ ਪੈ ਗਈ ਸੀਗੀ। ਠੰਡ ਜਿਹੀ ਹੋਈ ਪਈ ਸੀ ਇੱਥੇ ਆਪਣੇ, ਧੁੱਪ ਨਹੀਂ ਨਾ ਹੁੰਦੀ, ਫਿਰ ਢੂਹੀ ਜਿਹੀ ਦੁਖਣ ਲੱਗ ਜਾਂਦੀ ਠੰਡ 'ਚ ਬੈਠਿਆਂ ਦੀ। ਚਲੋ ਜੀ, ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ। ਧੰਨਵਾਦ ਜੀ।